ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੋਲਾ ਮਹੱਲਾ ਜਿਸ ਦੀ ਸ਼ੁਰੂਆਤ 9 ਤੇ 10 ਤਰੀਕ ਦੀ ਦਰਮਿਆਨੀ ਰਾਤ ਨੂੰ ਨਗਾੜਿਆਂ ਦੀ ਗੂੰਜ ਦੇ ਨਾਲ ਕਿਲਾ ਆਨੰਦਗੜ੍ਹ ਸਾਹਿਬ ਤੋਂ ਕੀਤੀ ਜਾਵੇਗੀ। 6 ਦਿਨਾਂ ਤੱਕ ਚੱਲਣ ਵਾਲਾ ਇਹ ਪਵਿੱਤਰ ਤਿਉਹਾਰ 3 ਦਿਨਾਂ ਲਈ ਸ਼੍ਰੀ ਕੀਰਤਪੁਰ ਸਾਹਿਬ ਵਿੱਚ ਮਨਾਇਆ ਜਾਵੇਗਾ। ਉਸ ਤੋਂ ਬਾਅਦ ਦੂਜਾ ਪੜਾਅ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਸ਼ੁਰੂ ਹੋਵੇਗਾ। ਇਸ ਮੌਕੇ ਦੇਸ਼ ਵਿਦੇਸ਼ ਤੋਂ ਲੱਖਾਂ ਸ਼ਰਧਾਲੂ ਗੁਰੂ ਸਾਹਿਬ ਦੇ ਚਰਨਾਂ ਵਿੱਚ ਮੱਥਾ ਟੇਕਣਗੇ ਤੇ ਉਨ੍ਹਾਂ ਦਾ ਆਸ਼ੀਰਵਾਦ ਪ੍ਰਾਪਤ ਕਰਨਗੇ। ਸਾਡੇ ਨਾਲ ਇਸ ਸੰਬੰਧੀ ਗੱਲ ਕਰਦੇ ਹੋਏ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਹਾਇਕ ਮੈਨੇਜਰ ਹਰਦੇਵ ਸਿੰਘ ਨੇ ਕਿਹਾ ਕਿ ਇਸ ਪਵਿੱਤਰ ਤਿਉਹਾਰ ਦੀ ਮਰਿਆਦਾ ਨੂੰ ਦੇਖਦੇ ਹੋਏ ਉਹ ਨੌਜਵਾਨਾਂ ਨੂੰ ਅਪੀਲ ਕਰਦੇ ਨੇ ਕਿ ਉਹ ਹੁੱਲੜਬਾਜੀ ਤੋਂ ਪਰਹੇਜ਼ ਕਰਨ ਤੇ ਵਾਹਨਾਂ ਦੇ ਸਲੈਂਸਰ ਖੋਲ ਕੇ ਉਨ੍ਹਾਂ ਨੂੰ ਨਾ ਚਲਾਣ। ਭਾਰੀ ਮਾਤਰਾ ਵਿੱਚ ਸ਼ਰਧਾਲੂਆਂ ਦੀ ਆਮਦ ਨੂੰ ਦੇਖਦੇ ਹੋਏ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਨੇ ਵੀ ਰੂਟ ਪਲਾਨ ਤਿਆਰ ਕਰ ਲਿਆ ਹੈ। ਵਾਹਨਾਂ ਲਈ ਪਾਰਕਿੰਗਾਂ ਦਾ ਪ੍ਰਬੰਧ ਵੀ ਕੀਤਾ ਹੈ। ਵੇਖੋ ਪੂਰੀ ਰਿਪੋਰਟ, PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪੰਥ ਦਾ ਕੌਮੀ ਤਿਉਹਾਰ ਹੋਲਾ ਮਹੱਲਾ ਹਰ ਸਾਲ ਦੀ ਤਰ੍ਹਾਂ ਵੀ ਇਸ ਸਾਲ ਵੀ 10 ਤਰੀਕ ਤੋਂ ਲੈ ਕੇ 15 ਮਾਰਚ ਤੱਕ ਮਨਾਇਆ ਜਾ ਰਿਹਾ। 9 ਤਰੀਕ ਨੂੰ ਨਗਾਰਿਆਂ ਦੀਆਂ ਚੋਟਾਂ ਤੇ ਕਿਲ੍ਹਾ ਆਨੰਦਗੜ੍ਹ ਸਾਹਿਬ ਵਿਖੇ ਹੋਲੇ ਮਹੱਲੇ ਦਾ ਜਿਹੜਾ ਆਗਾਜ਼ ਕੀਤਾ ਜਾਣਾ ਆ। ਇਸੇ ਤਰ੍ਹਾਂ 10 ਨੂੰ ਕੀਰਤਪੁਰ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਆਰੰਭ ਹੋਣਗੇ, ਜਿਨ੍ਹਾਂ ਦੇ 12 ਨੂੰ ਭੋਗ ਪਾਏ ਜਾਣਗੇ। ਇਸੇ ਤਰ੍ਹਾਂ 13 ਮਾਰਚ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਆਰੰਭ ਹੋਣਗੇ, ਜਿਨ੍ਹਾਂ ਦੇ 15 ਮਾਰਚ ਨੂੰ ਭੋਗ ਪਾਏ ਜਾਣਗੇ ਤੇ ਦੁਪਹਿਰੇ 12 ਵਜੇ ਜਿਹੜਾ ਆ ਨਗਰ ਕੀਰਤਨ ਦੀ ਆਰੰਭਤਾ ਹੋਵੇਗੀ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਲਈ ਜਿੱਥੇ ਰਿਹਾਇਸ਼ ਦਾ, ਲੰਗਰਾਂ ਦਾ ਤੇ ਫਸਟ ਏਡ ਦਵਾਈਆਂ ਦੇ ਹੋਰ ਬਹੁਤ ਸਾਰੇ ਜਿਹੜੇ ਹੈ ਪ੍ਰਬੰਧ ਜਿਹੜੇ ਆ ਸਾਰੇ ਮੁਕੰਮਲ ਕਰ ਲਏ ਗਏ ਹਨ।
ਇਸ ਤੋਂ ਇਲਾਵਾ ਕਿਆ ਹੋਰ ਸਹੂਲਤ ਦੇ ਰਹੇ ਹੋ ਜਿਹੜੀ ਸੰਗਤ ਆ?
ਹਰ ਸਾਲ ਦੀ ਤਰ੍ਹਾਂ ਹੀ ਜਿਸ ਤਰ੍ਹਾਂ ਕਿ ਪ੍ਰਮਾਤਮਾ ਨਾ ਕਰੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ, ਉਹ ਸੰਗਤ ਦਾ ਜਿਹੜਾ 20 ਕਿਲੋਮੀਟਰ ਦਾ ਏਰੀਆ ਆ ਅਨੰਦਪੁਰ ਸਾਹਿਬ ਦੇ, ਜਿਹੜੀਆਂ ਸੰਗਤਾਂ, ਸ਼ਰਧਾਲੂ, ਕੋਈ ਸਟਾਫ ਸਾਡਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚਦਾ ਆ, ਕੋਈ ਅਣਸੁਖਾਵੀਂ ਘਟਨਾ ਜੇ ਘਟਦੀ ਹੈ, ਉਹਨਾਂ ਲਈ 20 ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿਹੜਾ ਆ ਉਹ ਬੀਮਾ ਕੀਤਾ ਗਿਆ ਹੈ।
ਇਹ ਜਿਹੜੇ ਤੁਸੀਂ ਬੀਮੇ ਦੀ ਗੱਲ ਕੀਤੀ ਹੈ, ਇਹ ਸਿਰਫ ਹੋਲੇ ਮਹੱਲੇ ਦਿਨਾਂ ਵਿੱਚ ਹੀ ਹੋਏਗਾ ਕਿ?
ਬਿਲਕੁਲ ਜੀ, ਹੋਲੇ ਮਹੱਲੇ ਦੇ ਜਿਹੜੇ 6 ਦਿਨ ਨੇ, ਇਹ 9 ਤਰੀਕ ਤੋਂ ਲੈ ਕੇ ਤੇ 15 ਤਰੀਕ ਤੱਕ ਜਿਹੜਾ ਆ ਇਹ ਬੀਮਾ ਜਿਹੜਾ ਕੀਤਾ ਜਾਂਦਾ ਹੈ।
ਸਰ, ਜਿਹੜੇ ਹੁੱਲੜਬਾਜ਼ ਆਉਂਦੇ ਆ ਟਰੈਕਟਰ ਟਰਾਲੀਆਂ ਤੇ ਮੋਟਰਸਾਈਕਲ ਖੋਲ੍ਹ ਕੇ ਆਉਂਦੇ ਆ, ਨੁਕਸਾਨ ਕਰਦੇ ਆ, ਟ੍ਰੈਫਿਕ ਜਾਮ ਕਰਦੇ ਆ।
ਬਿਲਕੁਲ, ਮੈਂ ਆਪਣੇ ਵੀਰਾਂ ਨੂੰ ਸਾਰਿਆਂ ਨੂੰ ਇੱਕ ਬੇਨਤੀ ਨੌਜਵਾਨਾਂ ਨੂੰ ਜ਼ਰੂਰ ਕਰਾਂਗਾ ਕਿ ਜਿਹੜਾ ਹੋਲਾ ਮਹੱਲਾ ਹੈ, ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਆਪਾਂ ਇੱਥੇ ਗੁਰੂ ਘਰੋਂ ਗੁਰੂ ਪਰਮਾਤਮਾ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਆਉਂਦੇ ਆ। ਜਿਹੜੀ ਹੁੱਲੜਬਾਜੀ ਹੈ, ਇਹ ਨਹੀਂ ਕਰਨੀ ਚਾਹੀਦੀ ਹੈ। ਜਿਹੜਾ ਹੋਲਾ ਮਹੱਲਾ ਆ, ਇੱਕ ਜਾਬਤੇ, ਇੱਕ ਮਰਿਆਦਾ ਦੇ ਵਿੱਚ ਰਹਿ ਕੇ ਸਾਨੂੰ ਮਨਾਉਣਾ ਚਾਹੀਦਾ ਆ। ਜਿਵੇਂ ਕਿ ਮੈਂ ਪਿਛਲੇ ਸਾਲਾਂ ਵੀ ਆਪਾਂ ਦੇਖਿਆ ਕਿ ਨੌਜਵਾਨਾਂ ਵੱਲੋਂ ਟਰੈਕਟਰਾਂ ਦੇ ਸਲਾਂਸਰ ਖੋਲ੍ਹ ਕੇ ਉੱਚੀ ਉੱਚੀ ਆਵਾਜ਼ਾਂ, ਮੋਟਰਸਾਈਕਲਾਂ ਦੇ ਸਲਾਂਸਰ ਖੋਲ੍ਹ ਕੇ ਉੱਚੀ ਉੱਚੀ ਆਵਾਜ਼ਾਂ, ਜਿਹਦੇ ਨਾਲ ਸੰਗਤ ਨੂੰ ਵੀ ਕਾਫੀ ਪਰੇਸ਼ਾਨੀ ਆਉਂਦੀ ਹੈ। ਸੋ ਉਹਨਾਂ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਆਪਾਂ ਮਰਿਆਦਾ ਵਿੱਚ ਰਹਿ ਕੇ ਜਿਹੜਾ ਹੋਲਾ ਮਹੱਲਾ ਮਨਾਉਣਾ ਹੈ।